ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਬਹੁਤ ਸਵਾਗਤ ਹੈ। ਤੇ ਲਓ ਜੀ, ਇਹ ਹੈਗਾ ਸਵੇਰ ਦਾ ਟਾਈਮ। ਮੇਰੀ ਮਲਾਈ ਧਰੀ ਹੋਈ ਸੀ ਗਰਮ, ਕਿਉਂਕਿ ਕਈ ਖਾਸੇ ਦਿਨਾਂ ਦੀ ਮਲਾਈ ਇਕੱਠੀ ਹੋ ਗਈ ਸੀ। ਮੈਂ ਕਿਹਾ ਚਲੋ ਗਰਮੀ ਵੀ ਵੱਧ ਆ, ਫਿਰ ਖਰਾਬ ਨਾ ਹੋ ਜਾਵੇ। ਤੇ ਮੈਂ ਸਵੇਰੇ ਸਾਜਰੀ ਧਰਤੀ ਸੀ ਮਲਾਈ। ਤੇ ਅੱਜ ਆਪਾਂ ਨੇ ਘਰ ਘਰ ਦੀ ਘਰ ਦੀ ਕਰਨੀ ਹੈ ਸਾਫ਼ ਸਫਾਈ, ਕਿਉਂਕਿ ਮੀਂਹ ਪੈ ਚੁੱਕੇ ਨੇ, ਹੁਣ ਆਪਣੇ ਗਰਦ ਘੱਟ ਉੱਠਿਆ ਕਰੂ। ਤੇ ਮੇਰੀ ਮਲਾਈ ਧਰੀ ਹੋਈ ਸੀ ਤੇ ਮੈਂ ਰਸੋਈ ਸਾਫ਼ ਲੱਗੀ ਹੋਈ ਸੀ ਕਰਨ, ਤੇ ਖੁਸ਼ੀ ਨੇ ਇੱਧਰੋਂ ਡਰਾਇੰਗ ਰੂਮ ਧੋਤਾ ਤੇ ਸਾਰਾ ਸਾਫ਼ ਕਰਤਾ। ਤੇ ਚਲੋ ਜੀ, ਆਪਾਂ ਨੇ ਲੌਬੀ ਵੀ ਧੋਣੀ ਆ ਤੇ ਬਾਕੀ ਦੋਨਾਂ ਕਮਰਿਆਂ 'ਚ ਤੇ ਰਸੋਈ 'ਚ ਆਪਾਂ ਪੋਚਾ ਲਾ ਦਾਂਗੇ। ਤੇ ਬਸ ਅਸੀਂ ਆਪੋ ਆਪਣੇ ਕੰਮ ਲੱਗੇ ਹੋਏ ਸੀ ਕਰਨ, ਕਿਉਂਕਿ ਸੋਮਵਾਰ ਤੋਂ ਫਿਰ ਇਹਨਾਂ ਦੇ ਬੱਚਿਆਂ ਦੇ ਸਕੂਲ ਸਟਾਰਟ ਹੋ ਜਾਣਗੇ, ਤੇ ਉਹਦੇ ਕਰਕੇ ਬਸ ਅੱਜ ਇਹਨਾਂ ਨੇ ਮੇਰੀ ਹੈਲਪ ਕਰਾਤੀ ਕੰਮ ਵਿੱਚ। ਤੇ ਚਲੋ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਤੇ ਚਲੋ ਜੀ, ਪਲੀਜ਼ ਜ਼ਰੂਰ ਸਪੋਰਟ ਕਰਿਓ, ਬੇਨਤੀ ਹੈ ਬਸ ਹੱਥ ਜੋੜ ਕੇ। ਤੇ ਬਸ ਹੁਣ ਆਪਾਂ ਆਪਣੇ ਘਰ ਦੀ ਸਾਫ਼ ਸਫਾਈ ਕਰਦੇ ਹਾਂ, ਕਿਉਂਕਿ ਜੇ ਘਰ ਜੇ ਸਾਫ਼ ਸੁਥਰਾ ਜਿਹਾ ਹੋ ਜਾਂਦਾ ਫਿਰ ਬਹੁਤ ਸੋਹਣਾ ਲੱਗਦਾ। ਤੇ ਧੋ ਜਦੋਂ ਘਰ ਨੂੰ ਧੋ ਦਿੰਦੇ ਹਾਂ ਫਿਰ ਤਾਂ ਵੱਧ ਹੀ ਸਾਫ਼ ਲੱਗਦਾ, ਕਿਉਂਕਿ ਸਾਡੇ ਨਾ ਫਰਸ਼ ਸੀਮੈਂਟ ਦੇ ਹੋਣ ਕਰਕੇ ਪੋਚਾ ਥੋੜ੍ਹਾ ਜਿਹਾ ਔਖਾ ਲੱਗਦਾ, ਉਹਦੇ ਕਰਕੇ ਅਸੀਂ ਬਸ ਧੋ ਦਿੰਦੇ ਹਾਂ। ਵੈਸੇ ਮੈਂ ਪੋਚਾ ਵੀ ਹਮੇਸ਼ਾ ਲਾਉਂਦੀ ਹਾਂ ਤੇ ਦੂਏ ਤੀਏ ਦਿਨ ਬਾਅਦ ਲਾ ਦਿੰਦੀ ਹਾਂ। ਹੁਣ ਮੀਂਹ ਕਰਕੇ ਬਸ ਲੱਗੇ ਨਹੀਂ ਸੀ, ਉਹਦੇ ਕਰਕੇ ਸਾਰਾ ਧੋਤਾ ਵੀ ਚਲੋ ਫਿਰ ਬਾਅਦ 'ਚ ਪੋਚਾ ਲਾਉਣਾ ਆਸਾਨ ਹੋ ਜਿਆ ਕਰੂ। ਤੇ ਚਲੋ ਜੀ, ਆਪਾਂ ਆਪਣੇ ਕੰਮ ਕੰਟੀਨਿਊ ਕਰਦੇ ਹਾਂ ਤੇ ਤੁਸੀਂ ਵੀਡੀਓ ਨੂੰ ਪੂਰਾ ਦੇਖਿਓ। ਆਪਾਂ ਤੁਹਾਨੂੰ ਫਿਰ ਮਿਲਦੇ ਹਾਂ। ਤੇ ਚਲੋ ਜੀ, ਕੰਮ ਨਿਬੇੜ ਕੇ ਨਹਾ ਧੋ ਲਈਏ ਤੇ ਫਿਰ ਤੁਹਾਨੂੰ ਮਿਲਦੇ ਹਾਂ। ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰ ਦਿਓ, ਬਸ ਬੇਨਤੀ ਹੈ ਤੁਹਾਡੇ ਮੂਹਰੇ। ਤੇ ਚਲੋ ਜੀ, ਕੰਮ ਨਿਬੇੜ ਲਈਏ, ਨਹਾ ਧੋ ਲਈਏ ਤੇ ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ।
ਹੋਣ ਨੂੰ ਤਾਂ ਫਿਰ ਜਿੰਦ ਲੱਗਦਾ ਹੁੰਦਾ ਜਾਂ ਹੋਣਾ ਹੁੰਦਾ।
ਉਹ ਗਿਆ ਉਧਰ ਨੂੰ ਪਾਣੀ। ਹਾਏ ਹਾਏ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਵਧੀਆ। ਹੁਣ ਤਾਂ ਆਪਣਾ ਹਰਮਨ ਵੀ ਬਹੁਤ ਵਧੀਆ ਠੀਕ ਆ। ਉਹਨੂੰ ਬੁਖਾਰ ਚੜ੍ਹਦਾ ਰਿਹਾ ਸੀ, ਉਹਦੇ ਕਰਕੇ ਕੋਈ ਨਹੀਂ ਕੰਮ ਹੁੰਦਾ ਸੀ, ਮੇਰਾ ਵੀ ਨਹੀਂ ਜੀਅ ਕਰਦਾ ਹੁੰਦਾ ਸੀ। ਇਹਨੂੰ ਇੰਨਾ ਬੁਖਾਰ ਚੜ੍ਹਦਾ ਸੀ ਬਹੁਤ ਜ਼ਿਆਦਾ, ਰਾਤ ਨੂੰ ਵੀ ਬਹੁਤ ਬੁਖਾਰ ਚੜ੍ਹ ਜਾਂਦਾ ਸੀ। ਦਵਾਈ ਦਿੱਤੀ 'ਚ ਵੀ ਇਹਨੂੰ ਬੁਖਾਰ ਚੜ੍ਹੀ ਜਾਂਦਾ ਸੀ। ਚਲੋ ਫਿਰ ਵੀ ਹੌਲੀ ਹੌਲੀ ਫਰਕ ਪੈ ਗਿਆ। ਤੇ ਚਲੋ ਜੀ, ਅੱਜ ਆਪਾਂ ਨੇ ਘਰ ਦੀ ਧੋ ਧਵਾਈਆ ਕੀਤਾ। ਹੁਣ ਮਸ਼ੀਨ ਲੱਗੀ ਹੋਈ ਆ, ਚਾਰ ਵੱਜ ਗਏ, ਕਿਉਂਕਿ ਚਲੀ ਗਈ ਸੀ ਲਾਈਟ। ਤਿੰਨ ਘੰਟੇ ਸਾਡੀ ਲਾਈਟ ਨਹੀਂ ਆਈ ਹੈਗੀ। ਲਾਈਟ ਢਾਈ ਪੌਣੇ ਤਿੰਨ ਵਜੇ ਆਈ ਆ। ਫਿਰ ਮੈਂ ਦਮ ਦਮ ਨਹਾ ਕੇ ਮਸ਼ੀਨ 'ਚ ਕੱਪੜੇ ਪਾਏ ਨੇ ਤੇ ਕੁਛ ਅੱਜ ਕਵਰ ਕੁਵਰ ਜਿਹੇ ਵੀ ਬਦਲਣ ਵਾਲੇ ਸੀਗੇ। ਤੇ ਹੁਣ ਅਸੀਂ ਅੱਜ ਸਾਰੇ ਘਰ ਦੀ ਸਾਫ਼ ਸਫਾਈ ਕਰਤੀ, ਧੋ ਧਵਾਈਆ ਕਰਤਾ, ਕਿਉਂਕਿ ਹੁਣ ਥੋੜ੍ਹੀ ਜਿਹੀ ਗਰਦ ਘੱਟ ਉੱਠਿਆ ਕਰੂਗੀ। ਨਾਲੇ ਤਾਂ ਆਪਣਾ ਵਿਹੜਾ ਸਾਰਾ ਸਾਫ਼ ਹੋ ਗਿਆ। ਖੁਸ਼ੀ ਨੇ ਤਾਂ ਅੱਧਾ ਵਿਹੜਾ ਧੋਤਾ, ਆਪਾਂ ਬਾਹਰੋਂ ਤਾਂ ਧੋਤਾ ਹੀ ਗਿਆ ਸੀਗਾ। ਮੀਂਹ ਦੇ ਵਿੱਚ ਅਸੀਂ ਰੜਕਾ ਫੇਰਤਾ ਸੀ ਸਾਰੇ ਵਿਹੜੇ 'ਚ, ਸਾਰਾ ਵਿਹੜਾ ਸਾਫ਼ ਹੋ ਗਿਆ। ਡਰਾਇੰਗ ਰੂਮ ਸਾਰਾ ਸਾਫ਼ ਕਰਤਾ, ਸਾਰੀ ਲੌਬੀ ਧੋਤੀ, ਦੋਨਾਂ ਕਮਰਿਆਂ 'ਚ ਪੋਚਾ ਫੇਰਤਾ, ਰਸੋਈ 'ਚ ਪੋਚਾ ਫੇਰਤਾ, ਸਾਰਾ ਕੰਮ ਵਧੀਆ ਨਿਬੜ ਗਿਆ। ਉੱਧਰੋਂ ਮੇਰੀ ਮਲਾਈ ਇਕੱਠੀ ਹੋਈ ਪਈ ਸੀ, ਉਹਦਾ ਵੀ ਘਿਓ ਕੱਢਤਾ। ਤੇ ਚਲੋ ਜੀ, ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰ ਤੇ ਦੇਖੋ ਆਪਣਾ ਡਰਾਇੰਗ ਰੂਮ ਸਾਰਾ ਸਾਫ਼ ਹੋ ਗਿਆ ਤੇ ਕਿਤਾਬਾਂ ਨੇ ਇਹਨਾਂ ਹੋਮਵਰਕ ਕਰਿਆ। ਤੇ ਦੇਖੋ ਮੈਂ ਖੁਸ਼ੀ ਨੂੰ ਕਿਹਾ, ਮੈਂ ਕਿਹਾ ਹੁਣ ਨਾ ਇੱਥੇ ਗਾਹ ਜਿਹਾ ਪਾਈ, ਨਹੀਂ ਇਹ ਨਾ ਆਪਦਾ ਹੋਮਵਰਕ ਕਰਨ ਲੱਗ ਜਾਂਦੀ ਹੈ, ਇੱਥੇ ਸਾਰਾ ਗਾਹ ਪਾ ਦਿੰਦੀ ਆ। ਤੇ ਇੱਧਰੋਂ ਮੂਹਰੋਂ ਮੂਹਰੋਂ ਸਾਰਾ ਵਿਹੜਾ ਧੋਤਾ ਸੀ, ਕੁਰਸੀਆਂ ਧੋ ਕੇ ਰੱਖੀਆਂ ਨੇ। ਸਾਡੇ ਨਾ ਵਿਹੜਾ ਜਿਹਾ ਖਰਾਬ ਹੋਣ ਕਰਕੇ ਸਾਡੇ ਗਰਦ ਬਹੁਤ ਜ਼ਿਆਦਾ ਆਉਂਦੀ ਆ, ਬਹੁਤ ਜ਼ਿਆਦਾ। ਤੇ ਇੱਧਰੋਂ ਦੇਖੋ ਮੈਂ ਵਾਲ ਸੁਕਾਉਂਦੀ ਸੀ ਇੱਥੇ ਬੈਠੀ, ਮੈਂ ਨਹਾ ਕੇ ਹਟੀ ਸੀ। ਇੱਧਰੋਂ ਸਾਰਾ ਧੋਤਾ। ਇਹਨਾਂ ਦੇ ਹੁਣ ਸਕੂਲ ਵਾਲੇ ਬੂਟ ਤੇ ਬੈਗ ਧੋਣ ਵਾਲੇ ਨੇ ਤੇ ਉਹ ਕੱਪੜੇ ਧੋਣ ਵਾਲੇ ਨੇ। ਰਸੋਈ ਆਪਣੀ ਸਾਰੀ ਸਾਫ਼ ਆ, ਰਸੋਈ 'ਚ ਪੋਚਾ ਫੇਰਤਾ, ਕੰਮ ਨਿਬੜ ਗਿਆ ਸਾਰਾ। ਤੇ ਚਲੋ ਜੀ, ਬਸ ਹੁਣ ਮੈਂ ਮਸ਼ੀਨ 'ਚ ਬਸ ਕੱਪੜੇ ਪਾਉਣੀ ਆ, ਨਾ ਸੌਰੀ ਕੱਢਦੀ ਆ। ਕੁਰਸੀਆਂ ਰੱਖੀਆਂ ਸੀ ਧੋ ਕੇ, ਮੈਂ ਸੁੱਕ ਜਾਣ ਫੇਰ ਰੱਖ ਦਾਂਗੇ। ਤੇ ਚਲੋ ਜੀ ਠੀਕ ਆ, ਹੁਣ ਸਾ ਸ਼ਾਮ ਨੂੰ ਦੇਖਦੇ ਆ ਕੋਈ ਦਾਲ ਸਬਜ਼ੀ ਕੀ ਧਰਨੀ ਆ। ਜੇ ਕੱਪੜਿਆਂ ਦਾ ਕੰਮ ਨਿਬੜ ਗਿਆ ਫਿਰ ਤਾਂ ਮੈਂ ਕੁਛ ਨਾ ਕੁਛ ਬਣਾ ਲੂੰਗੀ, ਨਹੀਂ ਮੈਂ ਅਜੇ ਕੁਛ ਨਹੀਂ ਬਣਾਉਂਦੀ ਹੈਗੀ, ਕਿਉਂਕਿ ਸਬਜ਼ੀ ਕਰੇਲਿਆਂ ਦੀ, ਭਰਮੇ ਕਰੇਲੇ ਵੀ ਪਏ ਨੇ ਆਪਣੇ, ਕੱਟੇ ਹੋਏ ਵੀ ਪਏ ਨੇ। ਚਲੋ ਉਹਨਾਂ ਨਾਲ ਜੇ ਸਰ ਗਿਆ ਚਲੋ ਵਧੀਆ ਠੀਕ ਆ, ਨਹੀਂ ਮੈਂ ਅੱਜ ਸਾਰਾ ਕੱਪੜਿਆਂ ਦਾ ਕੰਮ ਨਿਬੇੜਨਾ, ਇਹਨਾਂ ਦੀ ਸਕੂਲ ਦੀ ਤਿਆਰੀ ਕਰਕੇ ਰੱਖਣੀ ਆ ਤੇ ਇਹਨਾਂ ਦੇ ਡਰੈਸਾਂ ਡਰੂਸਾਂ ਨੂੰ ਹੁਣ ਉਹ ਕਰਨੀ ਆ, ਪ੍ਰੈਸ ਕਰਨੀ ਆ ਤੇ ਬੂਟ ਬਾਟ ਧੋਣੇ ਨੇ। ਤੇ ਚਲੋ ਜੀ ਠੀਕ ਆ, ਪਲੀਜ਼।
ਗਿੱਲੇ ਪਏ ਨੇ ਸਾਰੇ ਕੱਪੜੇ ਹਜੇ।
ਤੁਹਾਡੀ ਬਿਮਾਰੀ ਕਿਵੇਂ ਠੀਕ ਕਰਾਂ ਹੁਣ?
ਉਹ ਤੈਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਵਾਸਤੇ
ਪੜ੍ਹਦੀ ਹਾਂ ਵੈਦ ਕੋਈ ਟੂਣਾ ਟਾਣਾ ਕਰਦੀ ਹਾਂ।
ਤੂੰ ਕਿੱਥੇ ਗਿਆ ਹੈ ਤੇ ਮੈਂ ਤੈਨੂੰ ਦੋ ਵਾਰੀ ਦੇਖ ਕੇ ਆਈ ਹਾਂ। ਹੈਂ?
ਡਰਾਇੰਗ ਰੂਮ 'ਚ ਸੀਗਾ, ਡਰਾਇੰਗ ਰੂਮ 'ਚ ਸੀ।
ਆਪਦੀਆਂ ਕਿਤਾਬਾਂ ਕਾਪੀਆਂ ਸਾਰੀਆਂ ਉਹਦੇ ਪਾ ਲਓ ਬੈਗਾਂ 'ਚ ਹੁਣ।
ਕੀ ਪਤਾ ਛੁੱਟੀਆਂ ਵੱਧ ਜਾਣ, ਵਧਣ ਗਿਆ, ਵਧਣ ਗਿਆ।
ਨਹੀਂ ਵੱਧਦੀਆਂ ਹੁਣ ਮੌਸਮ ਤਾਂ ਨਹੀਂ ਨਹੀਂ ਮੌਸਮ ਤਾਂ ਕਿੰਨਾ ਉਹ ਹੋਇਆ ਪਿਆ ਚੇਂਜ ਹੁਣ।
ਨਹੀਂ ਨਹੀਂ ਮੰਮੀ, ਮੈਸੇਜ ਆਉਂਦੇ ਨੇ ਹਲੇ ਵੀਹ ਤਰੀਕ ਤੱਕ ਛੁੱਟੀਆਂ ਦੇ।
ਬਹੁਤ ਘਰੇ ਰਹਿ ਲਏ ਹੁਣ ਤਾਂ ਤੁਸੀਂ।
ਕੱਲ੍ਹ ਛੁੱਟੀਆਂ ਠੀਕ ਕਰਦੇ ਆ। ਕਿੰਨੀ ਗੁੰਮ ਜਿਹਾ ਪਿਆ ਪਿਆ ਹਨਾ, ਬਹੁਤ ਆਉਂਦੀ ਹੈ ਗਰਮੀ। ਉਫ।
ਹੁਣ ਕੱਲ ਨੂੰ ਸੁੱਕ ਤੇ ਜਾਣਗੇ ਚਾਹੇ ਪੱਖੇ ਦੀ ਹਵਾ ਨਾਲ।
ਓ ਯਾਰ ਮੰਮੀ,
ਗਿੱਲੇ ਪਏ ਨੇ ਹੁਣ ਉੱਕਣੇ।
ਕੋਈ ਨਾ,
ਸੋਮਵਾਰ ਨੂੰ ਤੁਸੀਂ ਸਕੂਲ ਜਾਣਾ।
ਮੈਂ ਨਹੀਂ ਜਾਣਾ, ਮੇਰਾ ਕੰਮ ਪਿਆ ਹਲੇ।
ਕਾਹਨੂੰ ਕਰਨਾ ਹਜੇ ਕੰਮ ਫਿਰ?
ਸਟੂਡੈਂਟ ਲਾਈਫ ਸਟਰਗਲ ਆਪ ਨਹੀਂ ਸਮਝੋਗੇ।
ਨਾ, ਅਸੀਂ ਤਾਂ ਕਦੇ ਪੜ੍ਹਨ ਗਏ ਨਹੀਂ ਸੀ।
ਤੁਹਾਨੂੰ ਕਾਫੀ ਟਾਈਮ ਹੋ ਗਿਆ ਨਾ ਪੜ੍ਹਿਆ ਨੂੰ, ਤਾਂ ਹੋਇਆ ਤੁਹਾਨੂੰ ਐਵੇਂ। ਹੁਣ ਤੁਹਾਨੂੰ ਪਤਾ ਹੈਗਾ ਮੈਂ ਕਿਹੋ ਜਿਹਾ ਕਿਹੋ ਜਿਹਾ ਕੰਮ ਕਰਨਾ। ਚਲੋ ਕੱਲ੍ਹ ਮਿਲੀਏ ਫਿਰ ਵੀਡੀਓ 'ਚ।
ਹੂੰ ਹੂੰ।
ਬਾਏ ਤਾਂ ਕਰ ਦੋ। ਹੈਂ, ਬਾਏ ਤਾਂ ਕਰ ਦੋ।